2025 ਸੰਨ, ਇਸ ਸੰਨ ਵਿੱਚ ਜੀਂਦੇ ਲੋਕਾਂ ਨੂੰ ਵੀ ਇਹ ਭਰਮ ਆ ਕਿ ਜਿਹੜੇ ਲੋਕ ਘਰੋਂ ਬਾਹਰ ਨਿਕਲ ਕੇ ਕਿਸੇ ਝੁੱਗੀ ਝੌਂਪੜੀ ਵਿੱਚ ਰਹਿ ਕੇ, ਕਿਸੇ ਪਹਾੜੀ ਤੇ ਚੜ੍ਹ ਕੇ ਕੋਈ ਤਪੱਸਿਆ ਕਰਦੇ ਆ, ਉਹ ਰੱਬ ਨਾਲ ਪਤਾ ਨਹੀਂ ਕਿੰਨੇ ਕੁ ਜ਼ਿਆਦਾ ਜੁੜੇ ਨੇ। ਪਰ ਗੁਰੂ ਸਾਹਿਬ ਨੇ ਤੇ ਆਪਣੇ ਜੀਵਨ ਵਿੱਚ ਲੋਕਾਂ ਦਾ ਇਹ ਭਰਮ ਬੜੀ ਵਾਰ ਤੋੜਿਆ ਹੈ। ਪਰ ਅੱਜ ਵੀ ਸਾਡੇ ਕੁਝ ਲੋਕ ਕਿਸੇ ਨਾ ਕਿਸੇ ਸਾਧ ਦੇ ਮਗਰ ਤੁਰੇ ਫਿਰਦੇ ਨੇ। ਉਹਨਾਂ ਨੂੰ ਇੱਦਾਂ ਕਰਦੇ ਵੇਖ ਕੇ ਮੇਰੇ ਦਿਮਾਗ ਵਿੱਚ ਇਹ ਖਿਆਲ ਆਉਂਦਾ ਵਾ ਕਿ ਕਿਉਂ ਨਾ ਆਪਾਂ ਇੱਕ ਸਾਖੀ ਦਾ ਹਵਾਲਾ ਲਈਏ, ਜਦੋਂ ਕੁਝ ਜੋਗੀ ਗੁਰੂ ਸਾਹਿਬ ਨਾਲ ਇੱਟ ਖੜਿੱਕਾ ਲੈਣ ਦੇ ਮਾਰੇ ਗੁਰੂ ਸਾਹਿਬ ਨੂੰ ਮਿਲਣ ਆਏ ਤੇ ਅੰਤ ਤੇ ਆਪਣੀ ਹੀ ਬੇਇੱਜ਼ਤੀ ਕਰਵਾ ਕੇ ਉੱਥੋਂ ਤੁਰਦੇ ਲੱਗੇ। ਇਹ ਘਟਨਾ ਹੈ ਅਚਲ ਬਟਾਲੇ ਦੀ, ਜਿੱਥੇ ਕਿ ਸ਼ਿਵਰਾਤਰੀ ਦੇ ਮੌਕੇ ਤੇ ਬਹੁਤ ਵੱਡਾ ਮੇਲਾ ਲੱਗਦਾ ਹੈ ਤੇ ਬੜੀ ਹੀ ਭਾਰੀ ਗਿਣਤੀ ਵਿੱਚ ਜੋਗੀ ਉੱਥੇ ਆਣ ਇਕੱਤਰ ਹੁੰਦੇ ਨੇ। ਗੁਰੂ ਸਾਹਿਬ ਆਪਣੀ ਤੀਜੀ ਉਦਾਸੀ ਤੋਂ ਬਾਅਦ ਇੱਕ ਵਾਰ ਅਚਲ ਬਟਾਲੇ ਸ਼ਿਵਰਾਤਰੀ ਦੇ ਮੌਕੇ ਤੇ ਗਏ। ਉੱਥੇ ਗੁਰੂ ਸਾਹਿਬ ਇੱਕ ਰੁੱਖ ਦੀ ਛਾਵੇਂ ਬੈਠ ਗਏ। ਗੁਰੂ ਸਾਹਿਬ ਦੇ ਆਉਣ ਦਾ ਪਤਾ ਲੱਗਣ ਕਰਕੇ ਲੋਕ ਜੋਗੀਆਂ ਨੂੰ ਮਿਲਣ ਦੀ ਬਜਾਏ ਗੁਰੂ ਸਾਹਿਬ ਕੋਲ ਜਾ ਪਹੁੰਚੇ। ਜਦ ਲੋਕ ਗੁਰੂ ਸਾਹਿਬ ਕੋਲ ਜਾ ਪਹੁੰਚੇ ਤਾਂ ਜੋਗੀਆਂ ਨੂੰ ਬੜੀ ਖਿਝ ਆਈ। ਜੋਗੀ ਉਹਨਾਂ ਨਾਲ ਹੋਈ ਸੁਮੇਰ ਪਰਬਤ ਵਿਖੇ ਮੁਲਾਕਾਤ ਦਾ ਬਦਲਾ ਲੈਣਾ ਚਾਹੁੰਦੇ ਸਨ ਤੇ ਦੁਬਾਰਾ ਤੋਂ ਗੁਰੂ ਸਾਹਿਬ ਨਾਲ ਸ਼ਾਸਤਰਾਂ ਦੇ ਉੱਤੇ ਬਹਿਸ ਕਰਨਾ ਚਾਹੁੰਦੇ ਸਨ। ਜਦੋਂ ਜੋਗੀ ਉੱਥੇ ਪਹੁੰਚੇ ਤਾਂ ਜੋਗੀਆਂ ਨੇ ਪਹਿਲੀ ਮੁਲਾਕਾਤ ਬਾਬਾ ਨਾਨਕ ਜੀ ਨਾਲ ਕਰਨ ਦੀ ਬਜਾਏ ਇੱਕ ਨਵੀਂ ਖੇਡ ਰਚੀ। ਉਹਨਾਂ ਨੇ ਲਾਗੇ ਹੀ ਖੇਡਾਂ ਦਿਖਾ ਰਹੇ ਰਾਸਧਾਰੀਆਂ ਦਾ ਪੈਸਿਆਂ ਵਾਲਾ ਲੋਟਾ ਚੋਰੀ ਕਰਕੇ ਲੁਕਾ ਲਿਆ। ਰਾਸਧਾਰੀ ਸੋਚਣ ਲੱਗੇ ਕਿ ਪਤਾ ਨਹੀਂ ਜੋਗੀਆਂ ਨੇ ਕਿਹੜਾ ਚਮਤਕਾਰ ਕੀਤਾ ਹੈ ਤੇ ਉਹਨਾਂ ਦਾ ਲੋਟਾ ਗਾਇਬ ਕਰ ਦਿੱਤਾ ਹੈ। ਇਹ ਗੱਲ ਸੁਣ ਕੇ ਉਹ ਨਾਨਕ ਜੀ ਕੋਲ ਗਏ ਤੇ ਉਹਨਾਂ ਨੂੰ ਕਿਹਾ ਕਿ ਸਾਡਾ ਲੋਟਾ ਜੋਗੀਆਂ ਕੋਲੋਂ ਦਿਵਾਓ। ਗੁਰੂ ਸਾਹਿਬ ਨੇ ਕਿਹਾ, ਫਿਕਰ ਨਾ ਕਰੋ, ਕੋਈ ਸ਼ਕਤੀ ਨਹੀਂ ਵਰਤੀ, ਇਹ ਸਿਰਫ ਉਹਨਾਂ ਦੀ ਇੱਕ ਚਲਾਕੀ ਹੈ। ਗੁਰੂ ਸਾਹਿਬ ਨੇ ਆਪਣੀ ਸੂਝ ਤੇ ਸਮਝ ਦੇ ਨਾਲ ਉਹ ਲੋਟਾ ਵਾਪਸ ਦਿਵਾ ਦਿੱਤਾ ਤੇ ਉਹਨਾਂ ਦੀ ਲੋਕਾਂ ਦੇ ਸਾਹਮਣੇ ਫਿਰ ਤੋਂ ਬਹੁਤ ਜ਼ਿਆਦਾ ਮਹਿਮਾ ਹੋਈ। ਜੋਗੀ ਸ਼ਰਮਿੰਦੇ ਹੋਏ ਕਹਿਣ ਲੱਗੇ ਕਿ ਹੇ ਨਾਨਕ ਜੀ, ਤੁਸੀਂ ਆਓ, ਅੱਜ ਦੁਬਾਰਾ ਸਾਡੇ ਨਾਲ ਸ਼ਾਸਤਰਾਰਥ ਕਰੋ। ਪਰ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਸਾਨੂੰ ਸੁਮੇਰ ਪਰਬਤ ਤੇ ਮਿਲੇ ਸੀ, ਉਦੋਂ ਤਾਂ ਤੁਸੀਂ ਜੋਗੀਆਂ ਵਾਲਾ ਉਦਾਸੀ ਬਾਣਾ ਪਾਇਆ ਸੀ। ਹੁਣ ਤੁਸੀਂ ਦੁਬਾਰਾ ਤੋਂ ਗ੍ਰਹਿਸਤੀਆਂ ਵਾਲਾ ਬਾਣਾ ਪਾ ਲਿਆ ਹੈ। ਤੁਸੀਂ ਲੱਗਦਾ ਹੈ ਮਾਰਗ ਤੋਂ ਭਟਕ ਗਏ ਹੋ। ਗੁਰੂ ਸਾਹਿਬ ਨੇ ਸਾਰੀ ਜਨਤਾ ਦੇ ਸਾਹਮਣੇ ਉਹਨਾਂ ਨੂੰ ਇਹ ਕਿਹਾ ਕਿ ਮਾਰਗ ਤੋਂ ਮੈਂ ਨਹੀਂ, ਅਸਲ ਵਿੱਚ ਤੁਸੀਂ ਭਟਕੇ ਹੋ। ਗ੍ਰਹਿਸਤੀਆਂ ਦੀ ਨਿੰਦਾ ਕਰਨ ਦੇ ਜਿਸ ਆਹਰ ਤੇ ਤੁਸੀਂ ਲੱਗੇ ਹੋ, ਉਹ ਆਹਰ ਹੀ ਬਿਲਕੁਲ ਗਲਤ ਹੈ। ਅਸਲ ਵਿੱਚ ਤਾਂ ਨਿੰਦਾ ਦੇ ਪਾਤਰ ਤੁਸੀਂ ਹੋ। ਘਰ-ਬਾਰ ਛੱਡ ਕੇ ਆਪਣੇ ਅੰਨ ਪਾਣੀ ਦੀਆਂ ਲੋੜਾਂ ਲਈ ਤੁਸੀਂ ਫੇਰ ਇਹਨਾਂ ਗ੍ਰਹਿਸਤੀਆਂ ਦੇ ਅੱਗੇ ਆਣ ਕੇ ਮੰਗਤੇ ਬਣ ਜਾਂਦੇ ਹੋ। ਇਹ ਸੁਣ ਕੇ ਉਹ ਬਹੁਤ ਹੀ ਜ਼ਿਆਦਾ ਸ਼ਰਮਿੰਦਾ ਹੋਏ। ਜਿਹੜੇ ਕੁਝ ਉਹਨਾਂ ਵਿੱਚੋਂ ਸਿਆਣੇ ਸਨ, ਉਹਨਾਂ ਨੂੰ ਆਪਣੀ ਭਟਕਣਾ ਦਾ ਕਾਰਨ ਪਤਾ ਲੱਗ ਗਿਆ ਅਤੇ ਉਹ ਗੁਰੂ ਜੀ ਦੇ ਦੱਸੇ ਮਾਰਗ ਤੇ ਚੱਲਣ ਲਈ ਤਿਆਰ ਹੋ ਗਏ।
ਆਮ ਜਨਤਾ ਨੂੰ ਵੀ ਇਹ ਸਮਝ ਆਇਆ ਕਿ ਕਿਰਤ ਕਰਨ ਤੇ ਨਾਮ ਜਪਣ ਤੇ ਵੰਡ ਛਕਣ ਦੇ ਨਾਲ ਉਹ ਵੀ ਇਹਨਾਂ ਜੋਗੀਆਂ ਨਾਲੋਂ ਕਿਤੇ ਉੱਤੇ ਦਾ ਜੀਵਨ ਬਤੀਤ ਕਰ ਰਹੇ ਹਨ। ਇਹ ਜਾਣ ਕੇ ਉਹਨਾਂ ਲੋਕਾਂ ਦੇ ਮਨ ਵਿੱਚ ਵੀ ਚੈਨ ਪਿਆ ਤੇ ਉਹਨਾਂ ਨੇ ਅੱਗੇ ਤੋਂ ਜੋਗੀਆਂ ਮਗਰ ਭਟਕਣਾ ਛੱਡ ਦਿੱਤਾ। ਧੰਨ ਧੰਨ ਬਾਬਾ ਨਾਨਕ ਜੀ, ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਅਸੀਂ ਇੱਕ ਵਧੀਆ ਇਮਾਨਦਾਰੀ ਭਰਿਆ ਕਿਰਤੀ ਜੀਵਨ ਬਤੀਤ ਕਰਦੇ ਹਾਂ। ਉਮੀਦ ਹੈ ਕਿ ਤੁਸੀਂ ਅੱਗੇ ਤੋਂ ਕਿਸੇ ਸਾਧ ਮਗਰ ਨਹੀਂ ਭਟਕੋਗੇ। ਧੰਨਵਾਦ।